ਮਾਨਸਾ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਇਸ ਵਾਰ ਇਸ ਜਗ੍ਹਾ ਤੇ ਮਨਾਇਆ ਜਾਵੇਗਾ ਤੇ ਦੁਸਹਿਰੇ ਦੇ ਤਿਉਹਾਰ ਮੌਕੇ ਇਸ ਵਾਰ ਇਹ ਕੁਝ ਹੋਵੇਗਾ ਖਾਸ। ਦੋਸਤੋ, ਮਾਨਸਾ ਦੇ ਵਿੱਚ ਹਰ ਸਾਲ ਮਨਾਇਆ ਜਾਣ ਵਾਲਾ ਦੁਸਹਿਰੇ ਦਾ ਤਿਉਹਾਰ ਇਸ ਵਾਰ ਮਾਨਸਾ ਦੀ ਨਵੀਂ ਅਨਾਜ ਮੰਡੀ ਸਰਸਾ ਰੋਡ ਵਿਖੇ ਮਨਾਇਆ ਜਾਵੇਗਾ। ਦੁਸਹਿਰੇ ਦੇ ਤਿਉਹਾਰ ਦੇ ਲਈ ਪ੍ਰਬੰਧਕ ਕਮੇਟੀ ਵੱਲੋਂ ਪੰਤਾਲੀ ਪੰਤਾਲੀ ਫੁੱਟ ਉਚਾਈ ਵਾਲੇ ਦੋ ਬੁੱਤ ਤਿਆਰ ਕਰਵਾਏ ਗਏ ਨੇ ਅਤੇ ਇਸ ਤੋਂ ਇਲਾਵਾ ਦੁਸਹਿਰੇ ਦੇ ਤਿਉਹਾਰ ਮੌਕੇ ਝੂਲੇ ਅਤੇ ਹੋਰ ਮਨੋਰੰਜਨ ਦੇ ਸਾਧਨਾਂ ਦਾ ਇੰਤਜ਼ਾਮ ਵੀ ਦੁਸਹਿਰਾ ਕਮੇਟੀ ਵੱਲੋਂ ਕਰਵਾਇਆ ਗਿਆ ਹੈ। ਰਾਵਣ ਅਤੇ ਕੁੰਭਕਰਨ ਦੇ ਪੰਤਾਲੀ ਪੰਤਾਲੀ ਫੁੱਟ ਉੱਚੇ ਬੁੱਤ ਤਿਆਰ ਕਰਨ ਵਾਲੇ ਕਾਰੀਗਰਾਂ ਨੇ ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ, ਉਹ ਵੀ ਤੁਸੀਂ ਸੁਣ ਲਵੋ।
ਮੇਰਾ ਨਾਮ ਸਨੀ ਸਿੰਘ ਹੈ ਜੀ, ਬੁਢਲਾਡੇ ਤੋਂ ਹਾਂ ਅਸੀਂ ਜੀ। ਤੇ ਇਹਨਾਂ ਨੂੰ ਲਗਭਗ ਦਸ ਦਿਨ ਲੱਗ ਜਾਂਦੇ ਨੇ ਤਿਆਰ ਹੋਣ ਤੇ ਜੀ, ਤੇ ਮਤਲਬ ਨੱਬੇ ਤੋਂ ਇੱਕ ਲੱਖ ਰੁਪਏ ਤੱਕ ਖਰਚਾ ਆ ਜਾਂਦਾ ਜੀ ਦੋਨਾਂ ਤੇ। ਤੇ ਅਸੀਂ ਬੁਢਲਾਡਾ ਤੋਂ ਆਉਂਦੇ ਜੀ। ਪਹਿਲਾਂ ਮੇਰੇ ਨਾਨਾ ਜੀ ਕੰਮ ਕਰਦੇ ਸੀਗੇ ਜੀ, ਤੇ ਹੁਣ ਤੋਂ ਹੁਣ ਦਸ ਬਾਰਾਂ ਸਾਲ ਮੈਨੂੰ ਹੋ ਗਏ ਜੀ ਕੰਮ ਕਰਦੇ ਨੂੰ।
ਹਰ ਵਾਰ ਹੁਣ ਤੁਸੀਂ ਹੋਣਾ?
ਹਾਂਜੀ ਸਰ।
ਕਿੰਨੇ ਕਿੰਨੇ ਜਣਾਂ ਦੀ ਟੀਮ ਆ ਤੁਹਾਡੀ ਜਿਹੜੀ ਹੈ?
ਸਾਡੀ ਹੈਗੀ ਹੈ ਛੇ ਜਣਿਆਂ ਦੀ ਟੀਮ ਹੈ ਜੀ। ਹੋਰ ਵੀ ਕਿਤੇ ਕੰਮ ਹੁੰਦਾ ਆਪਣਾ, ਜਿਵੇਂ ਭਿੱਖੀ ਹੋ ਗਿਆ, ਬੁਢਲਾਡੇ ਹੋ ਗਿਆ ਜੀ, ਮੂਨਕ ਹੋ ਗਿਆ, ਸਰਦੂਲਗੜ੍ਹ, ਕਾਫੀ ਜਗ੍ਹਾ ਤੇ ਕੰਮ ਹੁੰਦਾ ਆਪਣਾ ਜੀ। ਹਾਂਜੀ ਸਰ।
ਤੇ ਕੀ ਇਹ ਚ ਖਾਸ ਕੀ ਹੈ?
ਖਾਸੀਅਤ ਕੀ ਹੈ ਜੀ, ਤ- ਕਿਰਨਾਂ ਨਿਕਲਦੀਆਂ ਜਿਹਦੀ ਬਾਡੀ ਤੋਂ ਸਾਈਡ ਤੋਂ ਜੀ।
ਕੀ ਉਹ ਕੋਈ ਨਵੇਂ ਪਟਾਕੇ?
ਕਿਨਾਰਾਂ ਨਾਲ ਨਿਕਲਦੀਆਂ, ਜਿਵੇਂ ਕੋਲਡ ਫਾਇਰ ਵਾਲੀ ਚੱਲਦੀ ਨੀ ਵਿਆਹਾਂ ਸ਼ਾਦੀਆਂ 'ਚ ਜੀ, ਉਹ ਕੋਲਡ ਫਾਇਰ ਸਾਰੀ ਬੋਡੀ ਤੋਂ ਇਹਨਾਂ ਸਾਈਡ ਤੋਂ ਕਿਰਨਾਂ ਨਿਕਲਣਗੀਆਂ ਜੀ।
ਹੂੰ ਹੂੰ। ਤੇ ਕੀ ਇਹ ਅ, ਅਗਨੀ ਭੇਟਾ ਰਿਮੋਟ ਦੇ ਨਾਲ ਹੋਣਗੇ?
ਹਾਂਜੀ ਸਰ। ਸਰ, ਆਪਣਾ ਨੰਬਰ ਆ ਬਾਹਠ ਤਿੰਨ ਸੌ ਬਾਨਵੇਂ ਸਤਾਰਾਂ ਦੋ ਸੌ ਚੌਂਹਠ। ਕਿਸੇ ਨੇ ਰਾਵਣ ਤਿਆਰ ਕਰਵਾਉਣੇ ਹੋਣ ਤਾਂ ਕੰਟੈਕਟ ਕਰ ਸਕਦਾ ਜੀ ਆਪਣੇ ਨਾਲ।
ਤੇ ਕਿੰਨੀ ਕੁ ਹੁਣ ਘਾਟ ਹੈ ਇਹਨਾਂ ਚ ਤਿਆਰ ਹੋਣ ਤੇ ਉੱਥੇ ਲੱਗਣ?
ਲਗਭਗ ਸਾਰਾ ਤਿਆਰ ਹੈ ਜੀ, ਇੱਕ ਤੋਂ ਡੇਢ ਘੰਟੇ ਦਾ ਕੰਮ ਰਹਿ ਚੁੱਕਿਆ ਜੀ ਓਨਲੀ ਰਾਵਣ ਦਾ।
ਕਿੰਨੀ ਉਚਾਈ ਇਹਨਾਂ ਦੀ?
ਇਹਨਾਂ ਦੀ ਪੰਤਾਲੀ ਫੁੱਟ ਹਾਈਟ ਆ ਸਰ।
ਕੀ ਦੋ ਬਣਾਇਆ ਕਿ ਤਿੰਨ?
ਦੋ ਨੇ ਜੀ, ਰਾਵਣ ਔਰ ਕੁੰਭਕਰਨ ਜੀ।
ਤੇ ਕੁੰਭਕਰਨ।
ਕੁੰਭਕਰਨ।
ਤੇ ਰਾਵਣ ਦੇ ਕੋਈ ਸਿਰ ਕਿੰਨੇ ਲੱਗ?
ਦਸ ਸਿਰ ਨੇ ਜੀ, ਰਾਵਣ ਦੇ ਦਸ ਸਿਰ ਲੱਗਣਗੇ ਜੀ।
ਹੂੰ।
ਹਾਂਜੀ ਸਰ।
ਬਿਲਕੁਲ। ਤੇ ਜਿਹੜੇ ਤੇ ਪਟਾਕੇ ਵਗੈਰਾ ਭਰਨ ਵਾਲਾ ਕੰਮ ਆ, ਉਹ ਹੋਰ ਟੀਮ ਕਰ?
ਉਹ ਹੋਰ ਟੀਮ ਕਰਦੀ ਹੈ ਜੀ, ਉਹ ਮੁਕਤਸਰ ਤੋਂ ਨੇ ਜੀ ਪਟਾਕਿਆਂ ਦੀ ਟੀਮ ਜੀ।
ਹੂੰ।
ਉਹ ਲਗਭਗ ਪਹੁੰਚ ਚੁੱਕੇ ਨੇਗੇ, ਬਸ ਥੋੜੀ ਦੇਰ ਤੇ ਪਟਾਕੇ ਫਿੱਟ ਹੋਣਗੇ ਜੀ ਇਹਨਾਂ ਦੇ ਵਿੱਚ।
ਤੁਸੀਂ ਇਹਨਾਂ ਨੂੰ ਕੰਪਲੀਟ ਅੱਜ ਰਾਤ ਨੂੰ ਕਰ ਦੋਗੇ ਨਾ?
ਹਾਂਜੀ ਹਾਂਜੀ ਸਰ, ਅੱਜ ਰਾਤ ਨੂੰ ਮਤਲਬ ਗਰਾਊਂਡ ਦੇ ਵਿੱਚ ਖੜੇ ਹੋ ਜਾਣਗੇ ਜੀ ਇਹ।